ਬੁਖਾਰੇ ਤੋਂ ਅਸੀਂ ਚੱਲੇ ਹਾਂ Tashkent.
ਆਪਣੇ ਜਿੱਦਾਂ ਅੰਬੈਸਡਰ ਮਸ਼ਹੂਰ ਹੁੰਦੀਆਂ ਸੀ ਨਾ, ਉਵੇਂ ਦੀ ਇੱਥੇ ਆਹ ਵਾਲੀਆਂ ਮਸ਼ਹੂਰ ਆ। ਹਰੇਕ ਜਗ੍ਹਾ ਤੇ ਇੰਜ ਚੈੱਕ ਹੁੰਦੇ ਆ। ਆਪਣੇ ਨਹੀਂ ਤੇ ਕਈ ਸਟੇਸ਼ਨ ਐਵੇਂ ਦੇ ਆ ਵੀ ਚੈਕਿੰਗ ਕਰਦੇ ਹੀ ਨਹੀਂ ਦਿੱਲੀ ਤੋਂ ਸਿਵਾਏ। ਇਹਦੇ ਕਿੰਨੇ ਮੁਲਾਜ਼ਮ ਖੜੇ ਆ। 4 ਨੰਬਰ ਡੱਬਾ ਇਹਦਾ। ਦਿਸ ਓਕੇ, ਪਿੱਛੇ ਆ 4 ਨੰਬਰ ਕਹਿੰਦੇ। ਇੰਜ ਮਦਦ ਵੀ ਕਰ ਦਿੰਦੇ ਆ ਯਾਰ ਸਮਾਨ ਸਮੂਨ ਚੜਾਉਣ ਲਈ।
ਆਹ ਵੇਖੋ ਉਜ਼ਬੇਕੀ ਰੇਲਾਂ ਕਿੰਨੀਆਂ ਸਾਫ਼ ਤੇ ਸ਼ਾਨਦਾਰ ਆ।
ਵਾਕਿਆ ਬਈ ਬੱਲੇ ਬੱਲੇ ਕਰਾਈ ਪਈ ਆ।
ਬੁਖਾਰੇ ਤੋਂ ਅਸੀਂ ਚੱਲੇ ਹਾਂ Tashkent. ਹੋਟਲ 'ਚ ਹੀ ਸਮਾਨ ਰੱਖ ਕੇ ਅਸੀਂ ਬਾਹਰ ਘੁੰਮ ਫਿਰ ਆਏ ਹਾਂ ਤੇ ਚੱਕ ਲਿਆ ਸਮਾਨ ਹੁਣ ਆ ਕੇ ਆਪਾਂ।
ਤੇ ਆਹ ਰਿਸੈਪਸ਼ਨ ਆ ਇਹਨਾਂ ਦੀ, ਗੋਲਡਨ ਮਿਨਾਰਤ ਹੋਟਲ ਆ ਤੇ ਸੋਹਣਾ ਹੋਟਲ ਇਹ, ਵਧੀਆ। ਇੱਥੇ ਰੁਕਿਓ ਤੁਸੀਂ ਕਿਉਂਕਿ ਨਾ ਆਹ ਵੇਖੋ ਮੀਨਾਰ ਇਹਦੇ ਬਿਲਕੁਲ ਬਾਹਰ ਆਉਂਦਾ, ਸਾਰਾ ਕੁਝ ਜੋ ਘੁੰਮਣ ਫਿਰਨ ਵਾਲਾ ਲਾਗੇ ਲਾਗੇ ਹੀ ਆ, ਤੇ ਇੱਥੇ ਰੁਕ ਸਕਦੇ ਹੋ। ਇੱਧਰ ਨਾਮ ਲਿਖਿਆ ਪਿਆ ਗੋਲਡਨ ਮਿਨਾਰਤ। ਤੇ ਜਿਹੜਾ ਬਾਈ ਰਿਸੈਪਸ਼ਨ ਵਾਲਾ ਆ, ਆਹ ਮੇਰਾ ਬੈਗ ਚੱਕ ਕੇ ਲੈ ਗਿਆ।
ਕਿਉਂਕਿ ਉਹਨਾਂ ਨੇ ਗੱਲ ਕਰ ਲਈ ਨਾ ਟੈਕਸੀ ਵਾਲੇ ਨਾਲ,
ਜ਼ੈਂਡੈਕਸ ਬੁੱਕ ਕੀਤੀ ਇੱਥੇ, ਉਹ ਐਪ ਚੱਲਦੀ ਹੈ।
ਉਹਨਾਂ ਨੇ ਸਮਝਾ ਦਿੱਤਾ ਵੀ ਕਿੱਥੇ ਮੈਂ ਖੜਾ ਆ।
ਤੇ ਜਦੋਂ ਕਿਤੇ ਆਉਣਾ ਹੋਵੇ ਉਜ਼ਬੇਕਿਸਤਾਨ ਪੂਰੇ 'ਚ ਤੁਹਾਨੂੰ ਇਹ ਐਪ ਲੱਭੂਗੀ ਜ਼ੈਂਡੈਕਸ, ਕਿਉਂਕਿ ਉਹ ਉਂਝ ਐਵੇਂ ਬੰਦਾ ਭਾਅ ਮੋਲ ਕਰਦਾ ਹੀ ਹੰਭ ਜਾਂਦਾ ਤੇ ਉਹ 'ਤੇ ਪੂਰਾ ਜੈਨੂਅਨ ਰੇਟ ਹੁੰਦਾ, ਜਿਵੇਂ ਆਪਣੇ ਊਬਰ ਹੁੰਦੀ ਹੈ ਨਾ। ਤੇ ਈਰਾਨ 'ਚ ਜਾਣਾ ਤਾਂ ਸਨੈਪ ਨਾਮ ਦੀ ਐਪ ਚੱਲਦੀ ਉੱਥੇ। ਆਹ ਵਾ ਹੁਣ ਅਸਲੀ ਰੰਗ ਇੱਥੋਂ ਦੇ, ਬਾਕੀ ਤਾਂ ਕ੍ਰੀਏਟਡ ਲੱਗਦਾ ਬਹੁਤ ਕੁਛ।
ਉਜ਼ਬੇਕੀ ਰੰਗ
ਉਜ਼ਬੇਕੀ ਰੰਗ ਇਹ ਨਾ ਜਿਹੜੀ ਹੈਂ
ਆ ਬਾਥ ਹਾਊਸ ਹੈ, ਕਹਿੰਦੀ ਸੀ ਨਾ ਕਿ ਬਾਥ ਹਾਊਸ ਬੜੇ ਨੇ, ਆਹ ਵਾਲਾ ਬਾਥ ਹਾਊਸ ਆ।
ਪੁਰਾਣੇ ਪਬਲਿਕ ਬਾਥ ਹਾਊਸ। ਤੇ ਗੱਡੀ ਹੋਟਲ ਦੇ ਮੂਹਰੇ ਤਾਂ ਨਹੀਂ ਆਈ ਕਿਉਂਕਿ ਇਹ ਏਰੀਆ ਨਾ ਥੋੜ੍ਹਾ ਜਿਹਾ ਹੈਰੀਟੇਜ ਵਾਲਾ ਤੇ ਉਹ ਬਾਹਰ ਹੀ ਬੈਰੀਕੇਡ ਜਿਹੇ ਲਾ ਕੇ ਰੋਕ ਲੈਂਦੇ ਆ। ਉਹ ਉੱਥੇ ਆ ਗਈ ਹੋਣੀ ਆ,
ਉਹ ਉਹਨਾਂ ਨੇ ਸਾਰਾ ਹੀ ਬੰਦ ਕੀਤਾ, ਕਿਤੇ ਨਹੀਂ ਗੱਡੀ ਜਾਣ ਦਿੰਦੇ। ਉਹ ਅੱਗੇ ਬੈਰੀਕੇਡ ਲੱਗਿਆ,
ਸਾਰੀਆਂ ਗੱਡੀਆਂ ਉੱਧਰ ਹੀ ਨੇ।
ਉਹ ਜਿਹੜੀ ਘੁੰਮ ਰਹੀ ਲੱਗਦਾ ਉਹੀ ਆ, ਬੈਕ ਕਰ ਰਿਹਾ।
ਆਹ ਗੱਡੀ ਲੱਗੀ ਵੀ ਆ ਕੇ। Thank you, thank you. ਇਹ ਵਧੀਆ ਰੇਟ ਰੂਟ ਚੰਗਾ ਇਹਨਾਂ ਦੇ ਹੋਟਲ ਦਾ, ਮਸਾਂ 11-12 ਡਾਲਰ 'ਚ ਮਿਲ ਜੂਗਾ। ਠੀਕ ਆ brother, thank you very much.
Okay, thank you.
Thank you, same to you. ਚਲੋ ਜਨਾਬ ਜੀ, ਆਹ ਕਿਲ੍ਹਾ ਆਪਾਂ ਹੁਣੇ ਜਾਂਦੇ ਜਾਂਦੇ ਪਿਛਲੀ ਵੀਡੀਓ 'ਚ ਵਿਜ਼ਿਟ ਕਰਕੇ ਆਏ ਆ, ਵੇਖ ਲਿਓ ਕਿਵੇਂ ਦਾ। ਆਪਣੇ ਜਿੰਨੇ ਕੁ ਕਿਲ੍ਹੇ ਹੁੰਦੇ ਨਾ, ਉਹਦੇ ਨਾਲੋਂ ਤਾਂ ਖਸਤਾ ਹਾਲਤ ਹੀ ਹੈ ਇਹਦੀ। ਪੁਰਾਣਾ ਬਾਹਲਾ ਹੈ ਤੇ ਹੈ ਨਹੀਂ ਕੁਛ ਅੰਦਰ ਇਹਦੇ ਵੇਖਣ ਵਾਲਾ ਖਾਸ। ਤੇ ਆਹ bukhara ਸ਼ਹਿਰ, ਆਮ bukhara ਸ਼ਹਿਰ ਐਵੇਂ ਦਾ ਜਿੱਥੋਂ ਹੁਣ ਆਪਾਂ ਲੰਘ ਰਹੇ ਹਾਂ। ਬਾਹਲੀ ਸੰਘਣੀ ਆਬਾਦੀ ਨਹੀਂ ਲੱਭੂਗੀ ਤੁਹਾਨੂੰ, ਹਿਸਾਬ ਜਿਹੇ ਦੀ ਲਿਮਟਿਡ ਜੀ ਹੈ। ਤੇ ਇਮਾਰਤਾਂ ਹੈਗੀਆਂ ਵੈਸੇ, ਵਾਹਵਾ ਡਿਵੈਲਪਡ ਏਰੀਆ। ਤਕਰੀਬਨ ਸਾਰਾ ਸ਼ਹਿਰ ਐਵੇਂ ਦਾ ਹੀ ਆ ਜਿਹੜਾ ਹੁਣ ਨਵਾਂ bukhara. ਪੁਰਾਣਾ ਵੀ ਵਿਖਾਇਆ ਵੈਸੇ, ਪਰ ਆਹ ਵੀਡੀਓ 'ਚ ਆਪਾਂ ਪੁਰਾਣੇ ਦੇ ਵਿੱਚੋਂ ਤਾਂ ਲੰਘੇ ਆਏ ਆ। ਇਹ ਸਿਰਫ ਤੁਹਾਨੂੰ ਨਵਾਂ ਜਿਹੜਾ ਮਾਡਰਨ ਸ਼ਹਿਰ ਆ ਅੱਜ ਕੱਲ੍ਹ ਦਾ, ਉਹ ਵੇਖਣ ਨੂੰ ਮਿਲ ਸਕਦਾ। ਸਾਰੇ ਬ੍ਰਾਂਡ, ਸਾਰਾ ਕੁਝ ਇੱਥੇ ਹੀ ਹੈ। ਉਜ਼ਬੇਕਿਸਤਾਨ 'ਚ ਆਹ ਵਾਲੀ ਗੱਡੀ ਜਿਹੜੀ ਹੈ ਜਾ ਰਹੀ ਨਾ, ਸੋਵੀਅਤ ਵੇਲੇ ਦੀ ਆ, ਬ੍ਰਾਂਡ ਪਤਾ ਨਹੀਂ ਹੁਣ ਕਿਹੜਾ ਇਹਦਾ, ਪਰ ਬਹੁਤ ਸੋਹਣੀ ਲੱਗੀ ਆ। ਕਹਿੰਦੇ ਆ ਵੀ ਇਹ ਪੁਰਾਣੀਆਂ ਗੱਡੀਆਂ, ਬਾਕੀ ਹੁਣ ਤਾਂ ਨਵੀਆਂ ਸਾਰੀਆਂ ਸ਼ੈਵਰਲੈਟ ਹੀ ਚੱਲਦੀ ਆ। ਇੱਕ ਨਾ ਆਪਣੇ ਬਹੁਤ ਗੱਡੀ ਚੱਲੀ ਸੀ ਸਪਾਰਕ ਸ਼ੈਵਰਲੈਟ ਦੀ, ਉਹ ਇੱਥੇ ਬਹੁਤ ਜ਼ਿਆਦਾ ਦਿਖਦੀ ਹੈ। ਬਾਕੀ ਤਾਂ ਸੈਡਾਨ ਹੈਗੀਆਂ ਹੈਗੀਆਂ ਨੇ, ਇਹਨਾਂ ਦੇ ਵਿੱਚ ਨੈਕਸੀਆ ਹੈਗੀ ਆ, ਲਸੇਟੀ ਹੈਗੀ ਆ, ਪਰ ਸਪਾਰਕ ਬਹੁਤ ਜ਼ਿਆਦੀ ਆ। ਉਹ ਦੇਖੋ ਉੱਧਰ ਜਾ ਰਹੀ
ਮੈਨੂੰ ਆਹ ਗੱਡੀਆਂ ਬਹੁਤ ਪਸੰਦ ਆਈਆਂ, ਆਪਾਂ ਫੋਟੋਆਂ ਵੀ ਖਿਚਾਈਆਂ ਇੱਕ ਦੋ ਨਾਲ ਨਾ।
ਕਿਹੜੀਆਂ ਆ ਜਿਹੜੀਆਂ, ਆਹੋ ਆ ਜਿਹੜੇ
ਵੈਸੇ ਮੈਨੂੰ ਗੂੜੇ ਗੂੜੇ ਰੰਗ ਪਸੰਦ ਨਹੀਂ, ਵੈਸੇ ਕਾਲਾ ਤੇ ਚਿੱਟਾ ਹੀ ਪਸੰਦ ਆ, ਪਰ ਇਹਨਾਂ ਗੱਡੀਆਂ 'ਚ ਨਾ ਦੂਸਰੇ ਰੰਗ ਜਿਹੜੇ ਹੋਰ ਆ ਉਹ ਬਹੁਤ ਸੋਹਣੇ ਲੱਗਦੇ, ਹਰਾ ਜਿਹਾ, ਇੱਕ ਫਰੋਜੀ ਜਿਹਾ।
ਉਹ ਸੋਹਣੇ ਲੱਗਦੇ ਆ। ਹਾਂ, ਤੇ ਇਹ ਆਪਣੇ ਜਿੱਦਾਂ ਅੰਬੈਸਡਰ ਮਸ਼ਹੂਰ ਹੁੰਦੀਆਂ ਸੀ ਨਾ, ਉਵੇਂ ਦੀ ਇੱਥੇ ਆਹ ਵਾਲੀਆਂ ਮਸ਼ਹੂਰ ਆ।
ਉਹ ਪਰਲੇ ਪਾਸੇ ਖੜੀ ਦੇਖ ਗਈ, ਫਰੋਜੀ ਜੀ ਖੜੀ ਸੀ, ਸੋਹਣੀ ਜੀ।
ਹਾਂ, ਇਹ ਬ੍ਰਾਂਡ ਬਾਈ ਪਤਾ ਹੋਇਆ ਕਿਸੇ ਨੂੰ ਤੇ ਜ਼ਰੂਰ ਦੱਸਿਓ ਵੀ ਕਿਹੜਾ ਇਹ, ਕਮੈਂਟ ਕਰ ਦਿਓ। ਆਪਾਂ ਮੰਨ ਗਏ ਵੀ ਸਾਨੂੰ ਨਹੀਂ ਪਤਾ। ਤੇ ਆ ਵੀ ਸ਼ੈਵਰਲੈਟ ਦੀਆਂ ਜਿਹੜੀਆਂ ਆਪਣੇ ਓਮਨੀ ਹੁੰਦੀਆਂ ਸੀ, ਡੱਬੇ ਡੱਬੇ ਜਿਹੇ ਜਿਹੜੀਆਂ ਨੀ ਉਹ ਪੁਰਾਣੀਆਂ ਫਿਲਮਾਂ 'ਚ
ਹਾਂ, ਇਹ ਵੀ ਸਾਰੀਆਂ ਮੈਟਾਡੋਰ ਕਹਿੰਦੇ, ਮੈਟਾਡੋਰ।
ਓਮਨੀ ਹੁੰਦੀ ਵੈਸੇ ਇਹ।
ਹਾਂ, ਏਦਾਂ ਹੀ ਆਪਣੇ ਚੱਲੀ ਜਾਂਦਾ, ਛੋਟੇ ਹੁੰਦੇ ਏਦਾਂ ਹੀ ਕਹਿੰਦੇ ਹੁੰਦੇ।
ਮਰੂਤੀ ਦੀ ਓਮਨੀ ਚੱਲਦੀ ਸੀ ਆ, ਪਰ ਸ਼ੈਵਰਲੈਟ ਦੀ ਹੈ ਇੱਥੇ। ਪੁਰਾਣੀਆਂ ਫਿਲਮਾਂ 'ਚ ਇਹਨੂੰ ਕਿਡਨੈਪਿੰਗ ਲਈ ਵਰਤਿਆ ਜਾਂਦਾ ਹੁੰਦਾ ਸੀ। ਤੇ bukhara ਸ਼ਹਿਰ ਠੀਕ ਆ, ਵਧੀਆ ਲੱਗਿਆ ਸਾਨੂੰ। ਤੇ ਸਾਡੇ ਇੱਥੇ ਆਉਣ ਦਾ, bukhara ਘੁੰਮਣ ਦੇ ਦੋ ਕਾਰਨ ਸੀਗੇ। ਇੱਕ ਤਾਂ ਇਹ ਕਿ ਗੁਰੂ ਨਾਨਕ ਦੇਵ ਜੀ ਇੱਥੇ ਆਪਣੀ ਉਦਾਸੀ ਦੇ ਦੌਰਾਨ ਆਏ ਸੀਗੇ ਸਮਰਕੰਦ 'ਚ ਤੇ ਬੁਖਾਰੇ 'ਚ, ਤੇ ਦੂਸਰਾ ਕਾਰਨ ਇਹ ਆ ਵੀ ਸਿਲਕ ਰੂਟ ਦਾ ਹਿੱਸਾ ਰਿਹਾ ਆ, ਤੇ ਤਾਂ ਕਰ
ਕਿਉਂਕਿ ਗੁਰਦੁਆਰਾ ਸਾਹਿਬ ਹੈ ਨਹੀਂ, ਕਿਉਂਕਿ ਇੱਥੇ ਸਿੱਖ ਆਬਾਦੀ ਨਹੀਂ ਹੈਗੀ। ਜਿੱਦਾਂ ਆਪਾਂ ਮਸ਼ਹਦ ਦੇ ਵਿੱਚ ਵੀ ਲੱਭਣ ਦੀ ਕੋਸ਼ਿਸ਼ ਕੀਤੀ ਸੀਗੀ, ਇੱਕ ਲੋਕੇਸ਼ਨ ਵੀ ਮਿਲੀ ਸੀਗੀ ਪਰ ਨਹੀਂ ਮਿਲਿਆ।
ਜੀ
ਇਸੇ ਤਰ੍ਹਾਂ ਹੀ ਇੱਥੇ ਆ, ਕਿਉਂਕਿ ਸਿੱਖ ਨਹੀਂ ਰਹਿੰਦੇ, ਇਸ ਕਰਕੇ ਕੋਈ ਗੁਰਦੁਆਰਾ ਸਾਹਿਬ ਵੀ ਨਹੀਂ ਹੈਗਾ।
ਆ ਜਿਵੇਂ ਅਸੀਂ ਪਿਛਲੀ ਵੀਡੀਓ 'ਚ ਦੱਸਿਆ ਸੀਗਾ ਕਿ ਜਦੋਂ ਰਸ਼ੀਆ ਇੱਥੇ ਆਇਆ ਉਸ ਵੇਲੇ ਇੱਥੋਂ ਸਿੱਖ ਚਲੇ ਗਏ ਸੀਗੇ, ਸੇਮ ਉਸੇ ਤਰ੍ਹਾਂ ਜਿਵੇਂ ਅਫਗਾਨਿਸਤਾਨ 'ਚੋਂ ਹੁਣ ਸਿੱਖ ਤੇ ਹਿੰਦੂ ਮੂਵ ਕਰ ਗਏ ਆ। ਤੇ ਬਾਕੀ ਆਹ ਸਿਟੀ ਬੱਸਸ ਐਵੇਂ ਦੀਆਂ ਚੱਲਦੀਆਂ।
ਇੱਥੇ ਵਾਲੀਆਂ ਛੋਟੀ ਛੋਟੀਆਂ ਇੱਕੋ ਜਿਹੀਆਂ ਹੀ ਸਾਰੀਆਂ।
ਇਹ ਵੀ ਦੱਸ ਰਿਹਾ ਸੀ ਕੋਈ ਵੀ ਛੋਟੀਆਂ ਜਿਹੜੀਆਂ ਨੇ ਇਹ ਵੀ ਸੋਵੀਅਤ ਵੇਲੇ ਦੀਆਂ ਹੈਗੀਆਂ, ਹੁਣ ਵੈਸੇ ਨਵੀਆਂ ਆ ਗਈਆਂ ਇੱਥੇ ਸਿਟੀ ਬੱਸਾਂ ਵੀ। ਬਾਕੀ ਬੁਖਾਰੇ ਦੇ ਵਿੱਚ ਵੀ ਕਾਫੀ ਹੈਗੇ ਐਜੂਕੇਸ਼ਨਲ ਇੰਸਟੀਚਿਊਟ, ਮੁੰਡੇ ਇੱਧਰ ਵੀ ਪੜ੍ਹਦੇ ਆਪਣੇ ਕਾਫੀ। ਮਤਲਬ ਪੂਰੇ ਉਜ਼ਬੇਕਿਸਤਾਨ ਦੇ ਵਿੱਚ ਵਿੱਦਿਅਕ ਅਦਾਰੇ ਹੈਗੇ ਆ। ਤੇ ਜਿਹੜੇ ਜਦੋਂ ਯੂਕਰੇਨ ਦੇ ਵਿੱਚ ਜੰਗ ਸ਼ੁਰੂ ਹੋਈ ਆ ਤੇ ਉੱਥੋਂ ਵੀ ਬਹੁਤ ਸਾਰੇ ਮੁੰਡੇ ਮਾਈਗ੍ਰੇਟ ਹੋ ਕੇ ਇੱਥੇ ਆ ਗਏ।
ਲੜਾਈ ਲੱਗੀ ਹੁਣ
ਮਤਲਬ ਕਿਸੇ ਦਾ ਦੂਜਾ ਸਮੈਸਟਰ ਸੀਗਾ ਉੱਥੇ, ਕਿਸੇ ਦਾ ਚੌਥਾ ਸੀਗਾ, ਉਹਨਾਂ ਨੇ ਫਿਰ ਇੱਥੋਂ ਦੀਆਂ ਯੂਨੀਵਰਸਿਟੀ ਦੇ ਵਿੱਚ ਐਡਮਿਸ਼ਨ ਲਈ ਆ ਤੇ ਉਹ ਵੀ ਆਪਾਂ ਨੂੰ ਮਿਲੇ ਸੀਗੇ। ਆਹ ਵੇਖ ਲਓ ਵੀ ਕੀ ਹਾਲ ਕੀਤਾ ਉਹ ਗੱਡੀ ਦਾ, ਜਿਹੜੀ ਆਪਾਂ ਕਹਿੰਦੇ ਆ ਸੋਹਣੀ ਜਿਹੀ ਲੱਗਦੀ ਆ ਨਾ, ਉੱਤੇ ਆਰੇ ਇੰਜ ਲੱਦਿਆ। ਅਫਗਾਨਿਸਤਾਨ ਤੋਂ ਬਾਅਦ 'ਚ ਹੁਣ ਵੇਖੀ ਆ ਇੱਥੇ ਇਦਾਂ ਵੀ ਪੂਰੀ ਗੱਡੀ ਲੱਦੀ ਹੋਵੇ।
ਉੱਥੇ ਤਾਂ ਪੂਰਾ ਮੁੱਲ ਲੈਂਦੇ ਸੀ, ਐਨ ਭਰ ਭਰ ਕੇ ਲੱਦ ਲੱਦ ਕੇ ਲੈ ਜਾਂਦੇ ਗੱਡੀਆਂ।
ਹਾਂ, ਉੱਥੇ ਕੋਈ ਵੀ ਗੱਡੀ ਹੋਵੇ ਨਾ, ਚਾਹੇ ਉਹ ਟੋਇਟਾ ਦੀ ਜਿਹੜੀ ਸੀਗੀ, ਉਹਨੂੰ ਐਨ ਪੂਰਾ ਲੱਦ ਲੈਂਦੇ ਸੀ ਛੱਤ ਨੂੰ, ਡੱਬੇ ਡੁੱਬੇ ਭਰ ਲੈਂਦੇ ਸੀ ਉੱਤੇ, ਜਾਂ ਬਿਸਤਰਾ, ਪਤਾ ਨਹੀਂ ਕੀ ਕੁਛ ਲੱਦਦੇ ਸੀ ਯਾਰ। ਸਿੱਧੀ ਰੋਡ ਆ ਕੇ ਆ ਗਿਆ ਮੋਰੇ ਸਟੇਸ਼ਨ ਵਾਕਜ਼ਲ ਲਿਖਿਆ, bukhara ਵਾਕਜ਼ਲ, ਵਾਕਜ਼ਲ ਮਤਲਬ ਸਟੇਸ਼ਨ। ਇੱਥੇ ਵੀ ਚੰਗਾ ਗੱਡੀਆਂ ਦਾ ਗਾਹ ਪਿਆ। ਇਹ ਬਾਈ ਨੇ ਆਪਾਂ ਨੂੰ ਲਾਇਆ ਇੱਥੇ 4:05 ਤੇ, ਤੇ 4:15 ਤੇ ਆਪਣੀ ਰੇਲ ਆ।
10 ਮਿੰਟ ਪਹਿਲਾਂ ਪਹੁੰਚ ਗਏ ਆਪਾਂ।
10 ਮਿੰਟ ਪਹਿਲਾਂ ਪਹੁੰਚੇ ਹਾਂ। ਤੇ ਆਪਾਂ ਜਿੱਦਣ ਪਹਿਲੇ ਦਿਨ ਆਏ ਸੀ ਬੁਖਾਰੇ ਨੂੰ ਸਮਰਕੰਦ ਤੋਂ, ਉੱਦਣ ਟ੍ਰੇਨ ਪੂਰੇ ਪੂਰੇ ਟਾਈਮ 'ਤੇ, ਮਤਲਬ 10 ਮਿੰਟ ਪਹਿਲਾਂ ਹੀ ਪਹੁੰਚ ਗਈ ਸੀ, ਪੂਰੇ ਪੂਰੇ ਟਾਈਮ 'ਤੇ ਤੁਰ ਪਈ ਸੀਗੀ। ਮਤਲਬ ਪਹੁੰਚ ਨਾ ਗਈ ਹੋਵੇ, ਹੁਣ ਆਉਣ ਵਾਲੀ ਹੋਣੀ। Okay, thank you. ਰਹਿਮਤ ਕਹਿੰਦੇ ਆ, ਤਾਜਿਕਿਸਤਾਨ 'ਚ ਕਹਿੰਦੇ ਸੀਗੇ ਰਹਿਮਤ, ਇੱਥੇ ਖ ਕਹਿੰਦੇ ਆ ਰਖਮਤ। ਧੰਨਵਾਦ ਨੂੰ।
ਟ੍ਰੇਨ ਖੜੀ ਹੈ ਇੱਕ ਵੈਸੇ।
ਉਹੀ ਹੋਊਗੀ ਫਿਰ ਆਈ ਪਈ, ਕਿਉਂਕਿ 10 ਮਿੰਟ ਪਹਿਲਾਂ ਹੀ ਪਹੁੰਚ ਜਾਣੀ ਸੀ, ਪੂਰੇ ਟਾਈਮ 'ਤੇ ਤੁਰੂਗੀ। ਇੱਧਰਲੀ ਬੰਦ ਆ, ਇੱਧਰਲੀ ਖੁੱਲੀ। ਆਹਾ, ਕਿੰਨੀ ਸ਼ਾਨਦਾਰ ਐਂਟਰੈਂਸ ਆ ਯਾਰ।
ਸਮਾਨ ਚੈੱਕ ਹੋਣਾ ਆਉਣਾ ਇੱਥੇ ਪਹਿਲਾਂ।
ਆਓ ਬੀਬਾ ਜੀ ਆ ਜਾਓ। ਇੱਥੇ ਬੈਗ ਰੱਖਣੇ ਆ। ਆਹ ਵਧੀਆ ਚੀਜ਼ ਆ, ਹਰੇਕ ਜਗ੍ਹਾ 'ਤੇ ਇੰਜ ਚੈੱਕ ਹੁੰਦੇ ਆ। ਆਪਣੇ ਨਹੀਂ ਤੇ ਕਈ ਸਟੇਸ਼ਨ ਐਵੇਂ ਦੇ ਆ ਵੀ ਚੈਕਿੰਗ ਕਰਦੇ ਹੀ ਨਹੀਂ ਦਿੱਲੀ ਤੋਂ ਸਿਵਾਏ। ਇਹਦੇ ਕਿੰਨੇ ਮੁਲਾਜ਼ਮ ਖੜੇ ਆ।
ਚੈਕਿੰਗ ਹੋ ਗਈ, ਬਾਹਰ ਪਹੁੰਚ ਗਏ।
ਉਹ ਪਰਲੇ ਹੱਥ ਲੱਗੀ ਆ, ਇੱਥੋਂ ਨਿਕਲ ਜਾਣਾ ਤੇ ਉਹਨਾਂ ਨੇ ਆਹੀ ਰਾਹ ਬਣਾਇਆ ਵਾ।
ਇਹੀ ਹੈ Tashkent Bukhara shark train ਆ ਬਈ ਆਹ। ਉਦਣ ਆਪਾਂ ਬੁਲਟ 'ਚ ਕੀਤਾ ਸੀ ਸਫ਼ਰ, ਇਹ ਹੈਗੀ ਆ ਸ਼ਾਰਕ। 4 ਨੰਬਰ ਡੱਬਾ ਇਹਦਾ, ਇੱਧਰ 4 ਨੰਬਰ ਦਿਸ, ਓਕੇ ਪਿੱਛੇ ਆ 4 ਨੰਬਰ ਕਹਿੰਦੇ।
ਇੱਥੇ ਕੋਈ ਉਹ ਨਹੀਂ, ਪੁਲ ਨਹੀਂ ਪਾਰ ਕਰਨਾ ਪਿਆ।
ਆਹੋ, ਨਹੀਂ ਤਾਂ ਆਪਣੇ ਪਟੜੀ ਤੋਂ ਲੰਘਣ ਨਹੀਂ ਦਿੰਦੇ, ਆਪਣੇ ਤੇ ਗਾਹ ਬਹੁਤ ਹੁੰਦਾ ਨਾ ਰੇਲਾਂ ਦਾ, ਪਰ ਇੱਥੇ ਇੱਕੋ ਹੀ ਇਹੀ ਖੜੀ ਹੈ।
ਤਾਂ ਕਰਕੇ ਇਹਦੇ ਵਿੱਚੋਂ ਹੀ ਲੰਘੀ ਜਾਂਦੇ ਸੀ। ਉਦਣ ਮੈਂ ਵੇਖਦੀ ਸੀ, ਮੈਂ ਕਿਹਾ ਵਿੱਚੋਂ ਹੀ ਲੰਘੀ ਜਾਂਦੇ ਆ।
ਉਦਾਂ ਵਿੱਚ ਦੀ ਇਹਨਾਂ ਨੇ ਨਾ ਉਹ ਰੱਖਿਆ ਆਰ ਸੀਮੈਂਟਡ ਬਣਾਏ ਆ।
ਹਾਂ, ਮਤਲਬ ਕਿਤੋਂ ਨਹੀਂ ਲੰਘ ਸਕਦੇ, ਏਦਾਂ ਦਿੱਤੀ ਜਗ੍ਹਾ ਜਿੱਥੋਂ ਕ੍ਰਾਸ ਕਰ ਸਕਦੇ ਆ।
4 ਨੰਬਰ, ਹਾਂ ਇਹੀ ਹੈ। ਇਹ 'ਚ ਟਿਕਟ ਵਿਖਾ ਕੇ ਚੜ੍ਹਦੇ। ਟਿਕਟ ਕਰਾਤੀ ਚੈੱਕ, 21-22 ਨੰਬਰ ਸੀਟ ਆ, 4 ਨੰਬਰ ਡੱਬੇ 'ਚ। ਚਲੋ ਵੀ,
ਹੁਣ ਸਹੀ ਗਈ ਆ।
ਹਾਂ ਹੁਣ ਅੱਜ ਸਹੀ ਗਏ, ਬੁਲਟ 'ਚ ਪਰੇ ਦੀ ਲੰਘ ਗਏ ਸੀ। 21-22 ਨੰਬਰ ਯਾਰ, ਫੇਰ ਪੁੱਠੇ ਬੰਨਿਓ ਆ ਗਈ ਟਿਕਟ, ਉਹ ਅੱਗੇ ਆ, ਪਰ ਆਪਾਂ ਇੱਥੇ ਬਹਿ ਜਾਂਗੇ ਕਿਤੇ, ਕੋਈ ਨਾ, ਇੱਥੇ ਕਿਹੜਾ ਹਾਲੇ ਕਿਸੇ ਨੇ ਚੜ੍ਹਨਾ।
21 ਬਾਈ ਆਇਆ। ਹਮੇਸ਼ਾ ਇਦਾਂ ਹੀ ਕਿਉਂ ਹੁੰਦਾ ਸਾਡੇ ਨਾਲ?
ਆਹ ਵਾਲੀ
ਉਧਰ ਨੂੰ ਅਸੀਂ ਜਾਣਾ ਸੀ ਤਾਂ ਉੱਥੇ ਮਿਲ ਗਈ, ਜਦੋਂ ਮਤਲਬ ਆਣਾ ਸੀ ਤੇ ਉੱਥੇ ਮਿਲੀ ਆ, ਹੁਣ ਜੇ ਇੱਧਰ ਨੂੰ ਚੱਲੇ ਆ ਤੇ
ਸਮਾਨ ਉੱਤੇ ਰੱਖ ਦਿੰਦੇ ਆ। ਸੀਟ ਸਾਡੀ ਆ ਸੀ 21-22 ਨੰਬਰ, ਕਿਉਂਕਿ ਟ੍ਰੇਨ ਉੱਧਰ ਨੂੰ ਜਾਣੀ ਆ। ਸਾਫ਼ ਵੇਖੋ ਵੈਸੇ ਕਿੰਨੀ ਆ, ਪਰ ਅਸੀਂ ਇੱਧਰ ਬਹਿ ਗਏ ਇੱਧਰਲੇ ਬੰਨੇ ਹਾਲੇ, ਕਿਉਂਕਿ ਸੀਟਾਂ ਖਾਲੀ ਨੇ। ਤੇ ਇੱਧਰ ਵੀ ਇੱਕ ਹੋਰ ਰੇਲ ਆ ਕੇ ਰੁਕੀ ਹੁਣੇ, ਤੇ ਪੂਰੇ 4:20 ਤੇ ਤੁਰ ਪਈ ਇਹ। ਇਹ ਰੇਲਾਂ ਯਾਰ ਟਾਈਮ ਦੀਆਂ ਬਹੁਤ ਪ੍ਰਬੰਧ ਆ।
ਕਿਉਂਕਿ ਇੱਥੋਂ ਦੇ ਲੋਕ ਸਫ਼ਰ ਜ਼ਿਆਦਾ ਰੇਲਵੇ ਤੇ ਹੀ ਕਰਦੇ ਆ।
ਨਾ ਬਾਹਲੀ ਲੇਟ ਤੇ ਨਾ ਪਹਿਲਾਂ। ਆਉਂਦਿਆਂ ਨੂੰ ਲੱਗੀ ਪਈ ਸੀ 15 ਮਿੰਟ ਪਹਿਲਾਂ ਹੀ ਸਾਡੇ, ਤੇ ਹੁਣ ਪੂਰੇ ਪੂਰੇ ਟਾਈਮ ਤੇ ਤੁਰ ਵੀ ਪਈ ਆ। ਬੁਖਾਰੇ ਤੋਂ Tashkent ਹੈਗਾ 570 ਕਿਲੋਮੀਟਰ, ਤੇ ਟ੍ਰੇਨ 'ਚ ਆਪਾਂ ਨੂੰ ਲੱਗਣਗੇ 6.5 ਘੰਟੇ। 4:20 ਤੇ ਤੁਰੀ ਆ ਤੇ 10:50 ਮਿੰਟ ਤੇ ਪਹੁੰਚੂਗੀ, ਮਤਲਬ 11 ਤੋਂ ਪਹਿਲਾਂ ਪਹਿਲਾਂ ਪਹੁੰਚ ਜਾਣੀ ਹੈ। ਬੁਲਟ ਟ੍ਰੇਨ ਤਾਂ ਪੂਰੇ ਟਾਈਮ ਤੇ ਪਹੁੰਚੀ ਸੀ, ਇਹਦਾ ਲੱਗੂ ਪਤਾ ਵੀ ਲੇਟ ਹੁੰਦੀ ਕਿ ਨਹੀਂ।
ਤੁਰ ਤਾਂ ਪੂਰੇ ਟਾਈਮ ਤੇ ਪਈ ਆ ਵੈਸੇ,
ਯਾਰ ਆਪਣੀਆਂ ਟ੍ਰੇਨਾਂ ਵੀ ਐਵੇਂ ਸਾਫ਼ ਰਹਿ ਸਕਦੀਆਂ, ਪਰ ਪਤਾ ਨਹੀਂ ਲੋਕ ਰੱਖਦੇ ਕਿਉਂ ਨਹੀਂ।
ਬੰਦਿਆਂ ਤੇ ਹੀ ਡਿਪੈਂਡ ਕਰਦਾ ਹੁੰਦਾ। ਦੇਖੋ ਹੁਣ ਇਹਨਾਂ ਨੇ ਵੀ ਤਾਂ ਬੰਦਿਆਂ ਨੇ, ਚੱਲ ਬੰਦੇ ਵੀ ਸਾਫ਼ ਰੱਖਦੇ ਹੋਣਗੇ ਤੇ ਸਫਾਈ ਵੀ ਕਰ ਦਿੰਦੇ ਹੋਣਗੇ। ਮੈਟ ਵਿਛਿਆ ਦੇਖੋ ਉਧਰ ਥੱਲੇ ਵੀ।
5:20 ਤੇ ਅਗਲਾ ਸਟੇਸ਼ਨ ਆ ਗਿਆ, ਇੱਥੇ ਰੁਕੀ ਆ ਰੇਲ ਗੱਡੀ। ਆਹ ਲੋਕ ਚੜ੍ਹਨ ਡੇ, ਟਿਕਟਾਂ ਦਿਖਾ ਕੇ ਚੜਾਉਂਦਾ। ਇੱਧਰ ਮਾਲ ਗੱਡੀ ਖੜੀ ਹੈ ਕੋਈ, ਤੇ ਆਹ ਪਲੇਟਫਾਰਮ ਜਿਹਾ ਇਕੱਠਾ ਹੋ ਜਾਂਦਾ, ਪੌੜੀ ਅੰਦਰ ਨੂੰ ਬੰਦ ਹੋ ਜਾਂਦੀ ਹੈ। ਇੰਝ ਆ ਇਹਦਾ ਹਿਸਾਬ ਕਿਤਾਬ ਜਿਹਾ। ਇਹ ਸਟੇਸ਼ਨ ਨਾਲ ਹੀ ਇਹਨੇ ਫੇਰ ਚੱਕ ਲੈਣੀ ਇਹ ਪੌੜੀ। ਇੰਝ ਮਦਦ ਵੀ ਕਰ ਦਿੰਦੇ ਆ ਯਾਰ ਸਮਾਨ ਸਮੂਨ ਚੜਾਉਣ ਲਈ। ਆਹ ਦੇ ਆਹ ਸੈੱਟ ਤਾਂ ਇਹਨੇ, ਤੇ ਇਹਦੇ ਨਾਲ ਹੀ ਪੌੜੀ ਬੰਦ ਹੋ ਗਈ, ਲੋਕ ਲੱਗ ਗਿਆ, ਪੌੜੀ ਹੁਣ ਅੰਦਰ ਨੂੰ ਆ ਗਈ ਸਾਰੀ। ਆਹ ਵਧੀਆ ਸਿਸਟਮ ਆ। ਆਹ ਚੱਕ ਕਰਤਾ ਜਿੰਦਾ। 6:50 ਤੇ, ਮਤਲਬ ਪੂਰੇ 2.5 ਘੰਟਿਆਂ 'ਚ ਗੱਡੀ ਆ ਗਈ ਆ ਸਮਰਕੰਦ। ਤੇ ਇੱਥੋਂ ਫਿਰ ਕੁਛ ਖਾਸ ਨਹੀਂ ਮਿਲਿਆ, ਇੱਕ ਕੋਕ ਲਿਆ ਤੇ ਲੇਸ ਲਏ ਆ। ਸਮੋਸਾ ਜ਼ਰੂਰ ਸੀ ਉਹ ਭਾਈ ਕੋਲ, ਪਰ ਉਹ ਬੀਫ ਬੂਫ ਵਾਲੇ ਆ। ਤੇ ਫਿਰ ਮੈਂ ਚੱਲਿਆ ਟ੍ਰੇਨ ਦੇ ਅੰਦਰ, ਹੋਰ ਕੁਝ ਖਾਸ ਨਹੀਂ ਮਿਲਿਆ ਇੱਥੋਂ। ਬ੍ਰੈਡ ਬਰੂਡ ਸਾਡੇ ਕੋਲ ਹੈਗੇ ਆ ਆਲਰੇਡੀ, ਬੁਖਾਰੇ ਤੋਂ ਲਏ ਸੀ। ਟ੍ਰੇਨ ਪਹੁੰਚ ਗਈ ਆ ਵੀ ਰਾਜਧਾਨੀ ਤਾਸ਼ਕੰਦ। Tashkent ਕਹਿ ਲਓ, ਤਾਸ਼ਕੰਦ ਕਹਿ ਲਓ, Tashkent ਕਹਿ ਲਓ, ਕਈ ਤਰ੍ਹਾਂ ਉਚਾਰਨ ਕੀਤਾ ਜਾਂਦਾ ਇਹਦਾ।
ਇੱਧਰ ਹੈਲਪ ਵੀ ਕਰ ਰਹੇ ਅੱਗੇ।
ਆਹੋ, ਅੱਗੇ ਵੀ ਮੈਂ ਦਿਖਾਇਆ ਸੀ ਵੀ ਟੀਟੀ ਇੱਥੋਂ ਦੇ ਨਾ Help ਕਰਦੇ ਆ।
Thank you.
ਸ਼ੁਕਰੀਆ, thank you. ਇੱਥੇ TO ਨਾਲ ਲਿਖਿਆ ਤਾਂ ਕਰਕੇ ਮੈਂ ਕਿਹਾ Tashkent ਵੀ ਕਹਿੰਦੇ ਆ ਇਹਨੂੰ।
ਹੂੰ
ਇਧਰੋਂ ਧੂੰਆਂ ਨਿਕਲਦਾ ਵੀ ਟ੍ਰੇਨ ਚੋਂ, ਅੰਦਰ ਰਸੋਈ ਆ ਨਾ ਉਹ ਵਾਲੀ।
ਹਾਂ, ਆਪਾਂ ਆਹ ਵਾਲੇ ਡੱਬੇ 'ਚ ਹੀ ਬੈਠੇ ਸੀਗੇ।
ਆਹ ਵਾਲਾ 4 ਨੰਬਰ ਡੱਬਾ ਸੀਗਾ, ਸਾਰੇ ਪਾਸੇ ਧੂੰਆਂ ਨਿਕਲਦਾ, ਸਾਰਿਆਂ ਚੋਂ ਨਿਕਲਣ ਡਿਆ।
Tashkent Bukhara ਹੀ ਹੈ ਨਾ? ਹਾਂ,
ਅੰਦਰ ਉਹ ਚੱਲਣ ਡਿਆ ਨਾ,
ਹੀਟ ਸੀਗੀ ਨਾ। ਹਾਂ,
ਹੀਟਿੰਗ ਸਿਸਟਮ ਚੱਲਦਾ।
ਮੈਂ ਕਿਹਾ ਹੈ ਹੀ ਸਪੈਸ਼ਲ ਟ੍ਰੇਨ Tashkent Bukhara ਆ, ਉਹ ਲਿਖਿਆ ਨਾ ਉੱਪਰ।
ਹਾਂਜੀ ਹਾਂਜੀ, ਇਹ ਵਾਲੀ ਜਿਹੜੀ ਸ਼ਾਰਕ ਆ ਇਹਦੇ ਵਿਚਾਲੇ ਚੱਲਦੀ ਆ।
ਪੈ ਗਈ ਭਾਜੜ ਸਾਰਿਆਂ ਨੂੰ।
ਤੇ ਉਹ ਵਾਲੀ ਦਾ ਨਾਂ ਐਫਰੋਸੀਆਬ ਸੀਗਾ ਨਾ, ਜਿਹੜੀ 'ਚ ਆਪਾਂ ਪਹਿਲੇ ਦਿਨ ਬੁਖਾਰੇ ਤੋਂ, ਆ ਸੌਰੀ, ਸਮਰਕੰਦ ਤੋਂ ਬੁਖਾਰੇ ਗਏ ਸੀਗੇ,
ਹੂੰ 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 ਸਮਰਕੰਦ ਤੋਂ ਗਏ ਸੀ ਬੁਖਾਰੇ।
ਉਹ ਸੀਗੀ ਬੁਲਟ ਟ੍ਰੇਨ। ਆ ਵੀ ਵੈਸੇ ਅੰਦਰੋਂ ਉਸੇ ਤਰ੍ਹਾਂ ਦੀ ਆ, ਸਪੀਡ ਵੀ ਵੈਸੇ ਵਧੀਆ ਸੀ ਇਹਦੀ, ਕੋਈ ਐਵੇਂ ਦੀ ਗੱਲ ਨਹੀਂ ਵੀ ਸਪੀਡ ਘੱਟ ਹੋਵੇ, ਕਿਉਂਕਿ ਤਕਰੀਬਨ 570 ਕਿਲੋਮੀਟਰ ਸੀਗਾ ਤੇ 6.5 ਘੰਟਿਆਂ 'ਚ ਪਹੁੰਚ ਗਏ ਆਪਾਂ।
6.5 ਘੰਟੇ ਦਿੱਲੀ ਪਹੁੰਚ ਹੁੰਦਾ ਪੰਜਾਬ ਤੋਂ, ਜਲੰਧਰੋਂ ਆਪਾਂ ਨੂੰ।
ਆਹੋ, 300 350, ਬੜਾ ਰਸ਼ ਹੈ ਯਾਰ। ਤੇ ਵੈਸੇ ਟ੍ਰੇਨ 5:50 ਤੇ ਪਹੁੰਚਣੀ ਸੀਗੀ, 6 ਮਿੰਟ ਲੇਟ ਹੋਈ, 56 ਤੇ ਪਹੁੰਚੀ ਆ ਇੱਥੇ 10:56। ਉਹ ਨਹੀਂ ਭਾਈ ਸੀ, ਨਾ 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 ਨਾ, ਅਸੀਂ ਬੁੱਕ ਕਰਾਂਗੇ ਭਰਾ। ਬਾਹਰਲੇ ਪਾਸੇ ਹਨੇਰ ਜਿਹਾ ਹੀ ਆ,
ਹੈਂ।
ਮੈਂ ਕਿਹਾ ਇੱਥੇ ਹਨੇਰਾ ਆ, ਲੋ ਨਹੀਂ ਲਾਈ ਚਾਹੀਦੀ
ਰਸ਼ ਪਰ ਵਾਵਾ ਆ।
ਆ, ਰਸ਼ ਤਾਂ ਹੈਗਾ।
ਇਸੇ ਟ੍ਰੇਨ ਚੋਂ ਨਿਕਲਿਆ ਲੱਗਦਾ ਇੰਨਾ।
ਆ ਜਾ ਇਹਦੇ ਚਾਨਣੇ ਜੇ ਬਹਿ ਕੇ ਨਾ, ਫਿਰ ਮੈਂ ਐਪ ਖੋਲ ਕੇ ਕਰਦਾ ਟੈਕਸੀ ਬੁੱਕ, ਐਡਰੈਸ ਜਿਹਾ ਭਰ ਕੇ।
ਹਾਂ ਤਾਂ ਕੁਛ ਠੰਡੀ ਠੰਡੀ ਹਵਾ ਆਈ ਏ, ਠੰਡਾ ਲੱਗਦਾ ਵੀ।
ਆ ਇੱਥੇ 6 ਡਿਗਰੀ ਟੈਂਪਰੇਚਰ ਹੋਇਆ ਪਿਆ ਇਸ ਵੇਲੇ ਦਾ, ਪਰ ਬੁਖਾਰੇ ਦਾ ਟੈਂਪਰੇਚਰ ਗਰਮ ਸੀ ਬਈ।
ਉਹ 14 16 ਇੰਨਾ ਕੁ ਸੀਗਾ।
ਉਹ ਦਿਨੇ ਇੰਨਾ ਰਹਿੰਦਾ ਤੇ ਰਾਤ ਵੀ ਉੱਥੇ ਗਰਮੀ ਲੱਗਦੀ, ਤੜਕੇ ਜੇ ਠੰਡ, ਦਿਨੇ ਗਰਮੀ ਰਹਿੰਦਾ,
ਜਦੋਂ ਸਾਰਾ ਦਿਨ ਆਪਾਂ ਤੁਰੇ ਆ ਤੇ ਗਰਮੀ ਆ ਗਈ ਸੀ।
ਰਾਤ ਨੂੰ ਠੰਡ ਹੁੰਦੀ ਹੈ ਉੱਥੇ ਬਾਅਦ 'ਚ। ਹਾਂ ਹਾਂ, ਯੈਸ, ਇਹ ਨੰਬਰ ਓਪਨ ਟਰੰਕ ਆ ਵੀ ਰੱਖ ਦੇਣਾ, ਹਾਂ ਵਿੱਚ ਰੱਖ ਲਿਓ। ਚੱਲ ਵੀ ਭਾਈ, ਇਹ ਆਪਣੀ ਕੈਬ ਬੁੱਕ ਹੋਈ ਆ ਜੀ 21,000 ਸੋਮ 'ਚ, ਤੇ ਤਕਰੀਬਨ 150 ਰੁਪਈਆ ਹੀ ਆ। ਇੰਨਾ ਕੀ ਆਪਾਂ ਉਧਰੋਂ ਦਿੱਤਾ ਸੀ ਜਦੋਂ ਬੁਖਾਰੇ ਵਾਲੇ ਸਟੇਸ਼ਨ ਤੇ ਪਹੁੰਚੇ ਸੀਗੇ। ਤੇ ਜਿਹੜੀਆਂ ਗੱਡੀ ਦੀਆਂ ਟਿਕਟਾਂ ਸੀਗੀਆਂ ਉਹ ਤਕਰੀਬਨ ਆਪਣੇ ਇੰਡੀਅਨ ਦੇ ਹਿਸਾਬ ਨਾਲ 2000 ਤੋਂ 21-2200 ਰੁਪਏ ਦੇ ਵਿੱਚ ਵਿੱਚ ਹੋਈਆਂ ਸੀਗੀਆਂ ਦੋਨਾਂ ਜਣਿਆਂ ਦੀਆਂ।
ਪਹੁੰਚ ਗਏ ਅਸੀਂ ਆਪਣੇ ਕਾਊਚ ਸਰਫਿੰਗ ਹੋਸਟ ਦੇ ਘਰ ਤੇ ਹੁਣ ਆਪਾਂ ਇੱਥੇ ਹੀ ਰੁਕਾਂਗੇ।
ਹਾਂਜੀ, ਤੇ ਇਹ ਵੀਰ ਹੁਣੀ ਹੈਗੇ ਆ ਬੰਗਲਾਦੇਸ਼ ਤੋਂ, ਜਿਨ੍ਹਾਂ ਦੇ ਕੋਲ ਆਪਾਂ ਰੁਕੇ ਆ। ਪ੍ਰੋਫੈਸਰ ਨੇ, ਇੱਥੇ ਪੜ੍ਹਾਉਂਦੇ ਆ ਤੇ ਪੜ੍ਹਾਉਣ ਆਏ, ਮਤਲਬ ਜੌਬ ਕਰਦੇ ਆ, ਨਹੀਂ ਤਾਂ ਹੁਣ ਤੱਕ ਆਪਾਂ ਜਿਹੜੇ ਸਟੂਡੈਂਟਸ ਨੂੰ ਮਿਲੇ ਸੀਗੇ ਉਹ ਇੱਥੇ ਪੜ੍ਹਨ ਨਹੀਂ ਆਏ ਸੀਗੇ। ਤੇ ਇਹ ਦੂਸਰੀ ਵਾਰ ਆਪਾਂ ਇੱਥੇ ਕਾਊਚ ਸਰਫਿੰਗ ਵਰਤਨੇ ਆ ਉਜ਼ਬੇਕਿਸਤਾਨ 'ਚ। ਬਾਕੀ ਕੱਲ੍ਹ ਨੂੰ ਬਾਈ ਹੁਣਾਂ ਦੇ ਨਾਲ ਵੀ ਗੱਲਬਾਤ ਕਰਾਂਗੇ, ਮਿਲਾਵਾਂਗੇ। ਤੇ ਇਸ ਵੀਡੀਓ ਨੂੰ ਇੱਥੇ ਖਤਮ ਕਰਦੇ ਹਾਂ, ਮਿਲਦੇ ਹਾਂ ਅਗਲੀ ਵੀਡੀਓ 'ਚ। Bye bye.